ਉਹ ਥੱਲੇ ਇੱਕ ਛੋਟੀ ਜਿਹੀ ਕੁੱਜੀ ਦੇਖ ਰਹੇ ਆ ਨਾ, ਇਹ ਇੱਥੋਂ ਪਤਾ ਲੱਗਾ ਇਹਦੇ ਬਾਰੇ ਵੀ ਇਹਦੀ ਬੈਕਗ੍ਰਾਉਂਡ ਜਿਹੜੀ ਹੈ ਬਾਬਾ ਜੀ ਦੇ ਨਾਲ ਜੁੜੀ ਹੋਈ ਆ। ਤੇ ਬਾਬਾ ਪੌਣਾ ਹਰੀ ਜੀ ਇਸ ਸਥਾਨ ਤੇ ਧੂਣਾ ਲਾਉਂਦੇ ਹੁੰਦੇ ਸੀ, ਜਿਹੜਾ ਧੂਣਾ ਅੰਦਰ ਆ। ਉਸ ਵੇਲੇ ਇਹ ਇੰਨਾ ਸੰਘਣਾ ਸੀ ਵੀ ਗਊਆਂ ਕਹਿੰਦੇ ਇਹਦੇ ਥੱਲੇ ਹੁੰਦੀਆਂ ਸੀ, ਇੱਕ ਸ਼ੈੱਡ ਦਾ ਕੰਮ ਦਿੰਦਾ ਸੀ। ਰੋਟੀਆਂ ਤੇ ਲੱਸੀ ਬੋਹੜ 'ਚ ਚਿਮਟਾ ਮਾਰ ਕੇ ਕਿਉਂ ਕੱਢ ਕੇ ਦਿਖਾਈ ਸੀ? ਕੀ ਗੱਲ ਹੋਈ ਸੀ ਵੀ ਮਾਤਾ ਰਤਨੋ ਨੇ ਬਾਬਾ ਬਾਲਕ ਨਾਥ ਜੀ ਨੂੰ ਮਿਹਣੇ ਮਾਰੇ ਆ? ਨਾਲ ਹੀ ਬਾਹਰਲੇ ਪਾਸੇ ਹੈਗਾ ਧੂਣਾ ਬਾਬਾ ਜੀ ਦਾ, ਤੇ ਇਹ ਜਿਹੜਾ ਧੂਣਾ ਆ, ਇਹ ਹੈਗਾ ਸੰਨਿਆਸੀਆਂ ਦਾ ਧੂਣਾ। ਚੇਤ ਮਹੀਨਾ, ਚੇਤ ਮਹੀਨਾ ਬਾਬਾ ਜੀ ਤੇਰਾ ਨੇੜੇ ਆ ਗਿਆ ਵੇ, ਚੇਤ ਮਹੀਨਾ। ਦਾ ਨਾ ਤੁਹਾਨੂੰ ਸਾਊਥ ਦੇ ਜਿਹੜੇ ਮੰਦਿਰ ਆ, ਉਹ ਤੁਹਾਨੂੰ ਯਾਦ ਕਰਾ ਦਿੰਦੀ ਆ। ਕੀ ਹਾਲ ਆ ਸਾਰਿਆਂ ਦਾ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਤੁਹਾਡਾ ਹਰਪਾਲ Great Telecast channel ਤੋਂ ਤੇ ਬਾਬਾ ਜੀ ਦੀ ਨਗਰੀ ਸ਼ਾਹਤਲਾਈ 'ਚ ਪਹੁੰਚ ਗਏ ਆ ਜੀ। ਤੇ ਜਿੱਦਾਂ ਕਿ ਤੁਹਾਨੂੰ ਪਤਾ ਬਈ ਡੇਲੀ ਬਾਬਾ ਜੀ ਦਾ ਬਲੌਗ ਆਉਣਾ, ਉਹਦੇ ਲੜੀ ਦੇ ਵਿੱਚ ਇੱਕ ਨੈਕਸਟ ਬਲੌਗ ਮਾਤਾ ਰਤਨੋ ਜੀ ਦੇ ਦਰਬਾਰ ਤੋਂ, ਜਿੱਥੇ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਨੇ ਮਾਤਾ ਰਤਨੋ ਜੀ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਬੋਹੜ 'ਚ ਚਿਮਟਾ ਮਾਰ ਕੇ ਕੱਢੀਆਂ ਸੀਗੀਆਂ ਨਾ, ਉਸ ਜਗ੍ਹਾ ਤੇ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਦੀ ਨਾਲ ਪੂਰਾ ਇਤਿਹਾਸ ਦੱਸਣ ਦੀ ਕੋਸ਼ਿਸ਼ ਕਰਾਂਗੇ ਜਿੰਨਾ ਕੁ ਸਾਨੂੰ ਪਤਾ ਆ। ਤੇ ਵੀਡੀਓ ਦੇ ਨਾਲ ਬਣੇ ਰਹੋ ਤੇ ਅੱਜ ਮੇਰੇ ਨਾਲ ਮੇਰਾ ਸਾਥ ਦਊਗਾ ਮੇਰਾ ਭਰਾ ਆਸ਼ੂ ਭਗਤ। ਜੈ ਬਾਬੇ ਦੀ।
ਜੈ ਬਾਬੇ, ਬਿਲਕੁਲ।
ਤੇ ਜੈਕਾਰਾ ਪੌਣਾ ਹਰੀ ਬਾਬਾ ਜੀ ਦਾ।
ਬੋਲ ਸਾਚੇ
ਦਰਬਾਰ ਕੀ ਜੈ। ਤੇ ਹਾਂਜੀ, ਤੇ ਪੂਰੇ ਦਰਬਾਰ ਨੂੰ ਨਾ ਲੜੀਆਂ ਦੇ ਨਾਲ ਸ਼ਿੰਗਾਰਿਆ ਆ ਸਾਰੀ ਨੂੰ, ਹੈਨਾ। ਤੇ ਸੰਗਤ ਇਸ ਵੇਲੇ ਬਿਲਕੁਲ ਨਾ ਦੇ ਬਰਾਬਰ ਹੈ। ਇਸ ਵੇਲੇ ਟਾਈਮ ਵੀ ਕੋਈ 11, 11:30, 12 ਵਜੇ ਦਾ ਹੋ ਗਿਆ ਆ ਤੇ ਇਸ ਵੇਲੇ ਖੁੱਲ੍ਹੇ ਦਰਸ਼ਨ ਆ। ਤੇ ਇਹਨਾਂ ਦਿਨਾਂ ਦੇ ਵਿੱਚ ਮੰਦਿਰ 24 ਘੰਟੇ ਖੁੱਲ੍ਹਾ ਆ ਪੂਰੇ ਚੇਤ ਦੇ ਮਹੀਨੇ ਦੇ ਵਿੱਚ। ਤੇ ਵਿੱਚ ਵਿੱਚ ਸੰਗਤਾਂ ਆ ਵੀ ਰਹੀਆਂ ਦਰਸ਼ਨ ਕਰਕੇ। ਤੇ ਆਜੋ ਕਰਾਉਂਦੇ ਆ ਤੁਹਾਨੂੰ ਦਰਸ਼ਨ ਮੇਲੇ। ਕਰੋ ਦਰਸ਼ਨ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦੇ ਦਰਬਾਰ ਦੇ। ਤੇ ਜਾਂਦੇ ਨੂੰ ਜਿਹੜਾ ਪਹਿਲਾ ਦਰਬਾਰ ਆਉਂਦਾ, ਬਾਬਾ ਜੀ ਦੀ ਮੂਰਤੀ ਸਥਾਪਨਾ ਕੀਤੀ ਆ, ਪਹਿਲਾਂ ਕਰੋ ਇੱਥੇ ਦਰਸ਼ਨ। ਜੈ ਬਾਬੇ ਦੀ ਜੀ, ਜੈ ਬਾਬੇ ਦੀ। ਨਾਲ ਹੀ ਬਾਹਰਲੇ ਪਾਸੇ ਹੈਗਾ ਧੂਣਾ ਬਾਬਾ ਜੀ ਦਾ, ਤੇ ਇਹ ਜਿਹੜਾ ਧੂਣਾ ਆ, ਇਹ ਹੈਗਾ ਸੰਨਿਆਸੀਆਂ ਦਾ ਧੂਣਾ। ਬਿਲਕੁਲ ਸਹੀ ਸੁਣ ਰਹੇ ਆ ਤੁਸੀਂ, ਇਹ ਸੰਨਿਆਸੀਆਂ ਦਾ ਧੂਣਾ। ਤੇ ਜਿਹੜਾ ਸਿੱਧ ਯੋਗੀ ਬਾਬਾ ਬਾਲਕ ਨਾਥ ਜੀ ਦਾ ਧੂਣਾ ਆ, ਉਹਦੇ ਤੁਹਾਨੂੰ ਦਰਸ਼ਨ ਕਰਾਉਂਦੇ, ਉਹ ਹੈਗਾ ਅੰਦਰ ਵਾਲੀ ਸਾਈਡ। ਤੇ ਇੱਥੇ ਦਰਸ਼ਨ ਮੇਲੇ ਕਰਕੇ ਫਿਰ ਆਪਾਂ ਕਰਾਂਗੇ ਪਰਿਕਰਮਾ। ਤੇ ਆਹ ਜਿਹੜਾ ਬੋਹੜ ਆ ਨਾ ਜੀ, ਇਹ ਬੋਹੜ ਤਕਰੀਬਨ ਇੱਥੇ 3-4 ਮਰਲੇ ਦੇ ਵਿੱਚ ਫੈਲਿਆ ਹੋਇਆ ਆ, ਸਾਰੀਆਂ ਜੜ੍ਹਾਂ ਨਾ। ਤੇ ਜਿੱਦਾਂ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ, ਜਿਹੜੀ ਪਿਛਲੇ ਸਾਲ ਪਾਈ ਸੀ, ਉਹਦੇ ਵਿੱਚ ਵੀ ਫੁੱਲ ਬਲੌਗ ਦੇ ਵਿੱਚ ਐਕਸਪਲੇਨ ਕੀਤਾ ਹੋਇਆ ਆ। ਤੇ ਇਹ ਐਤਕੀ ਵੀ ਕੋਸ਼ਿਸ਼ ਕਰੂੰਗਾ, ਜਿਹੜੀਆਂ ਚੀਜ਼ਾਂ ਰਹਿ ਜਾਂਦੀਆਂ ਕਿਸੇ ਵੇਲੇ ਵੀਡੀਓ ਦੇ ਵਿੱਚ, ਉਹ ਨੈਕਸਟ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰੀਦੀ ਆ ਦੱਸਣ ਦੀ। ਤੇ ਉਹਦੇ ਬਿਲਕੁਲ ਬੈਕ ਸਾਈਡ ਤੇ ਬਾਬਾ ਜੀ ਦਾ ਦਰਬਾਰ ਆ, ਜਿੱਥੇ ਬਾਬਾ ਪੌਣਾ ਹਰੀ ਜੀ ਦੀ ਮੂਰਤੀ ਸਥਾਪਨਾ ਹੋਈ ਹੋਈ ਆ, ਨਾਲ ਸ਼ਿਵ ਜੀ ਮਹਾਰਾਜ ਦੀ ਆ ਜੀ, ਤੇ ਨਾਲ ਮਾਤਾ ਰਤਨੋ ਜੀ ਦੀ, ਬਾਬਾ ਭਰਥਰੀ ਨਾਥ ਜੀ ਦੀ ਆ ਮੂਰਤੀ ਸਥਾਪਨਾ ਹੋਈ ਹੋਈ। ਤੇ ਇਸ ਤੋਂ ਬਾਅਦ ਫਿਰ ਆਪਾਂ ਚੱਲਦੇ ਹਾਂ ਜੀ ਉੱਪਰ ਦੀ ਫਿਰ ਪਰਿਕਰਮਾ ਵਾਲੀ ਸਾਈਡ ਪੂਰੀ। ਇੱਧਰ ਆਪਣਾ ਧੂਣਾ ਲੱਗਾ ਆ। ਇੱਧਰਲੇ ਪਾਸੇ ਬੋਹੜ ਜਿਹੜਾ ਤੁਹਾਨੂੰ ਮੈਂ ਉੱਧਰਲੇ ਪਾਸੇ ਦੱਸਿਆ, ਪੂਰਾ 3-4 ਮਰਲੇ ਦੇ ਵਿੱਚ ਘੁੰਮਿਆ ਆ ਬੋਹੜ ਇਹ। ਤੇ ਦੱਸਦੇ ਆ ਜਦੋਂ ਬਾਬਾ ਪੌਣਾ ਹਰੀ ਜੀ ਇਸ ਸਥਾਨ ਤੇ ਧੂਣਾ ਲਾਉਂਦੇ ਹੁੰਦੇ ਸੀ, ਜਿਹੜਾ ਧੂਣਾ ਅੰਦਰ ਆ, ਉਸ ਵੇਲੇ ਇਹ ਇੰਨਾ ਸੰਘਣਾ ਸੀ ਵੀ ਗਊਆਂ ਕਹਿੰਦੇ ਇਹਦੇ ਥੱਲੇ ਹੁੰਦੀਆਂ ਸੀ, ਇੱਕ ਸ਼ੈੱਡ ਦਾ ਕੰਮ ਦਿੰਦਾ ਸੀ, ਜੋ ਇੱਥੇ ਮੈਨੂੰ ਸਿਆਣਿਆਂ ਤੋਂ ਪਤਾ ਲੱਗਾ ਸੀ। ਉਹ ਪਿਛਲੀ ਵੀਡੀਓ ਦੇ ਵਿੱਚ ਵੀ ਇਹਦੀ ਮੈਂ ਜਾਣਕਾਰੀ ਦਿੱਤੀ ਹੋਈ ਆ। ਤੇ ਬਹੁਤ ਹੀ ਪਿਆਰਾ ਲੜੀਆਂ ਦੇ ਨਾਲ ਮਾਤਾ ਰਤਨੋ ਜੀ ਦੇ ਦਰਬਾਰ ਨੂੰ ਸ਼ਿੰਗਾਰਿਆ ਆ। ਤੇ ਇਹਦੇ ਤੇ ਦੋ ਬੋਲ ਆਪਾਂ ਕਰਦੇ ਆ ਸਾਂਝੇ, ਹਾਂਜੀ, ਜਿਹੜੇ ਸਾਡੇ ਪਿਰਥੀ ਭਾਜੀ ਨੇ ਸਾਨੂੰ ਲਿਖ ਕੇ ਦਿੱਤੇ ਸੀਗੇ, ਬਹੁਤ ਹੀ ਪਿਆਰੇ ਭਜਨ ਨੇ। ਉਹ ਇਦਾਂ ਸੀਗਾ ਵੀ ਇਹ ਮਾਤਾ ਰਤਨੋ ਦਾ ਪਿੰਡ ਆ ਤਲਾਈਆਂ, ਸ਼ਾਹਤਲਾਈ, ਤੇ ਜਿੱਦਾਂ ਇਹਨੂੰ ਸਜਾਇਆ ਗਿਆ ਹੈ ਨਾ, ਵਾਹ, ਕਿਆ ਸੋਹਣਾ ਨਾ, ਕਿਆ ਮਨਮੋਹਕ ਦ੍ਰਿਸ਼ ਆ। ਤੇ ਇਹਦੇ ਉੱਤੇ ਬਿਲਕੁਲ ਢੁਕਦੀਆਂ ਉਹ ਲਾਈਨਾਂ, ਉਹ ਤੇਰਾ ਪਿੰਡ ਤਲਾਈਆਂ ਲੜੀਆਂ ਨਾਲ ਰੁਸ਼ਨਾ ਦਿੱਤਾ, ਤੇਰੀ ਗੁਫਾ ਨੂੰ ਬਾਬਾ ਫੁੱਲਾਂ ਨਾਲ ਸਜਾ ਦਿੱਤਾ। ਇਹ ਸੋਹਣਾ ਅਜਬ ਨਜ਼ਾਰਾ ਮੇਰੇ ਦਿਲ ਨੂੰ ਭਾ ਗਿਆ ਵੇ, ਚੇਤ ਮਹੀਨਾ, ਚੇਤ ਮਹੀਨਾ ਬਾਬਾ ਜੀ ਤੇਰਾ ਨੇੜੇ ਆ ਗਿਆ ਵੇ, ਚੇਤ ਮਹੀਨਾ। ਤੇ ਇਹ ਬਹੁਤ ਹੀ ਪਿਆਰੀਆਂ ਲਾਈਨਾਂ ਆ। ਅਗਰ ਅੱਛੀਆਂ ਲੱਗੀਆਂ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਆਜੋ ਅੱਗੇ ਚੱਲਦੇ ਹਾਂ, ਬਾਬਾ ਜੀ ਦੇ ਦਰਬਾਰ ਦੇ, ਮਾਤਾ ਰਤਨੋ ਜੀ ਦੇ ਦਰਬਾਰ ਦੇ ਦਰਸ਼ਨ ਮੇਲੇ ਕਰਦੇ ਹਾਂ। ਦਰਬਾਰ 'ਚ ਐਂਟਰੀ ਕਰਦੇ ਹਾਂ ਤਾਂ ਉਸ ਤੋਂ ਪਹਿਲਾਂ ਗੇਟ ਦੇ ਉੱਤੇ ਇੱਕ ਬਹੁਤ ਹੀ ਵਧੀਆ ਇੱਕ ਇਹ ਇੱਥੇ ਦਾ ਨਕਸ਼ਾ ਬਣਾ ਕੇ ਲਾਇਆ, ਜਿਹੜਾ ਇੱਥੇ ਹੁਣ ਨਾ ਇਹ ਲਿਖਿਆ ਉੱਪਰ ਪਲਾਨ, ਫਿਊਚਰ ਦੇ ਵਿੱਚ ਇਹੋ ਜਿਹਾ ਇੱਥੇ ਦਰਬਾਰ ਬਣੂਗਾ ਨਾ ਜੀ। ਦੇਖਿਓ, ਆਹ ਦੇਖੋ, ਆਹ ਬਿਲਕੁਲ ਆਹ ਲੁੱਕ ਬਣੂਗੀ ਇੱਥੇ ਦਰਬਾਰ ਦੀ। ਤੇ ਸਾਹਮਣੇ ਮਾਤਾ ਰਤਨੋ ਜੀ, ਬਾਬਾ ਬਾਲਕ ਨਾਥ ਜੀ ਤੇ ਬਾਬਾ ਭਰਥੀ ਨਾਥ ਜੀ। ਕਰੋ ਦਰਸ਼ਨ ਜੀ। ਤੇ ਨਾਲ ਹੀ ਇਹਦੇ ਸ਼ਿਵ ਪਰਿਵਾਰ ਤੇ ਗੁੱਗਾ ਪੀਰ ਜੀ, ਕਾਲੀ ਮਾਤਾ ਜੀ ਦੀ ਮੂਰਤੀ ਸਥਾਪਨਾ ਹੋਈ ਆ ਬਿਲਕੁਲ ਗੁੱਗਾ ਪੀਰ ਜੀ ਦੇ ਨਾਲ। ਤੇ ਇਹਦੇ ਬਿਲਕੁਲ ਨਾਲ ਇਹ ਉਹ ਸਥਾਨ ਆ ਜਿੱਥੇ ਮਾਤਾ ਰਤਨੋ ਜੀ ਨੂੰ ਬਾਬਾ ਬਾਲਕ ਨਾਥ ਜੀ ਨੇ 12 ਸਾਲ ਦੀਆਂ ਰੋਟੀਆਂ ਤੇ ਜਿਵੇਂ ਬੋਹੜ 'ਚ ਚਿਮਟਾ ਮਾਰਿਆ ਸੀ ਤਾਂ 12 ਸਾਲ ਦੀਆਂ ਰੋਟੀਆਂ ਕੱਢ ਦਿੱਤੀਆਂ ਸੀਗੀਆਂ ਇੱਥੋਂ। ਤੇ ਲੱਸੀ 12 ਸਾਲ ਦੀ, ਉਹ ਵੀ ਉਹ ਸਥਾਨ ਅੱਗੇ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀਡੀਓ 'ਚ ਅੱਗੇ। ਤੇ ਇੱਥੇ ਇਸ ਸਥਾਨ ਤੇ ਹੁਣ ਤਾਂ ਇਹ ਸੀਮਟ ਦਾ ਬੋਹੜ ਬਣ ਗਿਆ ਹੈ ਨਾ ਇਹ, ਤੇ ਇਹ ਜਗ੍ਹਾ ਤੇ ਉੱਤੇ ਬੋਹੜ ਹੁੰਦਾ ਸੀ ਜਿਹੜਾ ਸਮਾਂ ਪਾ ਕੇ ਹੁਣ ਉਹ ਮਤਲਬ ਨਹੀਂ ਰਿਹਾ ਬੋਹੜ ਨਾ। ਤੇ ਪਹਿਲਾਂ ਇੱਥੇ ਹੁੰਦਾ ਸੀ ਆਇਆ ਤੇ ਪੁਰਾਣੇ ਸਿਆਣਿਆਂ ਤੋਂ ਪਤਾ ਲੱਗਦਾ ਵੀ ਉਹ ਬੋਹੜ ਇੱਥੇ ਸੀਗਾ, ਜਿੱਦਾਂ ਉਹਨਾਂ ਨੇ ਦੇਖਿਆ ਹੋਇਆ ਹੈ। ਤੇ ਅੱਜ ਉੱਥੋਂ ਸੀਮਟ ਦਾ ਇੱਕ ਬੋਹੜ ਦੀ ਇੱਕ ਬਣਾਤਾ ਹੈ ਇਹਨਾਂ ਨੇ ਨਾ। ਤੇ ਉਸ ਤੋਂ ਅੱਗੇ ਆਉਂਦੇ ਆ ਤੇ ਸ਼ਿਵ ਜੀ ਮਹਾਰਾਜ ਦੀ ਇੱਥੇ ਮੂਰਤੀ ਸਥਾਪਨਾ ਹੋਈ ਹੋਈ ਆ।
ਤੇ ਨਾਲ ਸ਼ਿਵਲਿੰਗ। ਜੈ ਬਾਬੇ, ਜੈ ਹੋ, ਜੈ ਹੋ। ਤੇ ਇਹਦੇ ਸਾਹਮਣੇ ਨੰਦੀ ਜੀ। ਇਹ ਪਹਿਲਾਂ ਓਪਨ ਹੁੰਦਾ ਸੀਗਾ ਤੇ ਹੁਣ ਇਹਦੇ ਉੱਤੇ ਇਹਨੂੰ ਕਵਰ ਕਰ ਦਿੱਤਾ ਹੈ ਨਾ। ਤੇ ਇੱਧਰ ਜੀ ਗਣੇਸ਼ ਜੀ, ਮਾਤਾ ਰਤਨੋ ਜੀ, ਇਹਦੀਆਂ ਮੂਰਤੀ ਸਥਾਪਿਤ ਕੀਤੀਆਂ ਆ। ਤੇ ਇਹ ਆ ਜੀ ਉਹ ਸਥਾਨ। ਬਾਬਾ ਪੌਣਾ ਹਰੀ ਜੀ ਨੇ ਜਦੋਂ ਨਾ ਇੱਥੇ ਚਿਮਟਾ ਮਾਰ ਕੇ ਤਾਂ ਇੱਥੇ ਲੱਸੀ ਕੱਢੀ ਸੀਗੀ। ਤੇ ਇਹ ਜਿਹੜੀ ਉਹ ਸਾਹਮਣੇ ਤੁਸੀਂ ਥੱਲੇ ਦੇਖ ਰਹੇ ਆ, ਉਹ ਥੱਲੇ ਇੱਕ ਛੋਟੀ ਜਿਹੀ ਕੁੱਜੀ ਦੇਖ ਰਹੇ ਆ ਨਾ, ਇਹ ਇੱਥੋਂ ਪਤਾ ਲੱਗਾ ਇਹਦੇ ਬਾਰੇ ਵੀ ਇਹਦੀ ਬੈਕਗ੍ਰਾਉਂਡ ਜਿਹੜੀ ਹੈ ਬਾਬਾ ਜੀ ਦੇ ਨਾਲ ਜੁੜੀ ਹੋਈ ਆ। ਤੇ ਮਾਤਾ ਰਤਨੋ ਜੀ ਇਸ ਕੁੱਜੀ ਦੇ ਵਿੱਚ ਬਾਬਾ ਜੀ ਦੇ ਲਈ ਲੱਸੀ ਲੈ ਕੇ ਆਉਂਦੇ ਸੀਗੇ ਜੀ। ਤੇ ਜਿਨ੍ਹਾਂ ਜਿਨ੍ਹਾਂ ਭਗਤਾਂ ਨੂੰ ਇਸ ਬਾਰੇ ਪਤਾ ਹੈ, ਉਹ ਕਮੈਂਟਾਂ ਵਿੱਚ ਸ਼ੇਅਰ ਕਰਿਓ। ਜਿਨ੍ਹਾਂ ਨੂੰ ਨਹੀਂ ਪਤਾ ਤੇ ਆਪਣੀ ਵੀਡੀਓ ਰਾਹੀਂ ਪਤਾ ਲੱਗਾ, ਉਹ ਵੀ ਜ਼ਰੂਰ ਦੱਸਿਓ ਨਾ। ਜਦੋਂ ਆਪਾਂ ਦਰਸ਼ਨ ਕਰਨ, ਉਸ ਤੋਂ ਅੱਗੇ ਬਾਬਾ ਪੌਣਾ ਹਰੀ ਜੀ ਦਾ ਇੱਕ ਦਰਬਾਰ ਹੋਰ ਬਣਿਆ ਹੈ। ਇੱਥੇ ਮੂਰਤੀ ਸਥਾਪਨਾ ਹੋਈ ਹੈ ਬਾਬਾ ਜੀ ਦੀ, ਬਾਬਾ ਭਰਥੀਨਾਥ ਜੀ ਦੀ, ਮਾਤਾ ਰਤਨੋ ਜੀ ਦੀ। ਔਰ ਇੱਥੇ ਜਿਹੜਾ ਲੱਕੜ ਦੀ ਆ ਮੀਨਾਕਾਰੀ ਕੀਤੀ ਹੋਈ ਨਾ, ਬਹੁਤ ਹੀ ਪਿਆਰੀ। ਇਹ ਇੱਦਾਂ ਨਾ ਤੁਹਾਨੂੰ ਸਾਊਥ ਦੇ ਜਿਹੜੇ ਮੰਦਿਰ ਆ, ਉਹ ਤੁਹਾਨੂੰ ਯਾਦ ਕਰਾ ਦਿੰਦੀ ਆ। ਇੰਨੀ ਬਰੀਕੀ ਦੇ ਵਿੱਚ ਕੀਤਾ ਹੈ ਨਾ ਇਹਦਾ ਕੰਮ ਲੱਕੜ ਦੇ ਉੱਤੇ। ਆਹ ਦੇਖਿਓ, ਤੇ ਉਹ ਉੱਪਰ ਇੱਕ ਸ਼ੇਸ਼ਨਾਗ ਜੀ ਦੀ ਮੂਰਤੀ ਬਣਾਈ ਹੋਈ, ਉਹਦੇ ਵਿੱਚ ਲੱਕੜ ਦੇ ਵਿੱਚ ਬਣਾਈ ਹੋਈ ਆ। ਤੇ ਇੱਧਰ ਸਾਹਮਣੇ ਬਾਬਾ ਬਾਲਕ ਨਾਥ ਜੀ ਤੇ ਮੋਰ, ਇਹ ਵੀ ਬਿਲਕੁਲ ਲੱਕੜ ਦੇ ਵਿੱਚ ਇਹਨੂੰ ਪੂਰਾ ਤਰਾਸ਼ਿਆ ਗਿਆ ਹੈ ਨਾ, ਤੇ ਬਹੁਤ ਹੀ ਵਧੀਆ ਤਰੀਕੇ ਨਾਲ ਨਾ। ਇੱਥੇ ਬਾਬਾ ਜੀ ਦਾ ਝੰਡਾ ਤੇ ਅੰਦਰ ਨੰਦੀ ਜੀ ਦੇ ਬਿਲਕੁਲ ਸਾਹਮਣੇ ਹੈਗਾ ਜੀ ਹਨੂਮਾਨ ਜੀ ਦਾ, ਹਨੂਮਾਨ ਜੀ ਦੀ ਮੂਰਤੀ ਸਥਾਪਨਾ ਹੋਈ ਹੋਈ ਆ, ਨਾਲ ਸ਼ੇਰਾਂ ਵਾਲੀ ਮਾਤਾ ਜੀ ਦੀ, ਨਾਲ ਭੈਰੋ ਜੀ ਦੀ। ਜਦੋਂ ਅਸੀਂ ਬਾਹਰ ਆਉਂਦੇ ਹਾਂ ਤੇ ਪਹਿਲਾਂ ਜਿਹੜੀ ਆਹ ਮੂਰਤੀ ਸੀਗੀ, ਇਹ ਵੀ ਪਹਿਲਾਂ ਓਪਨ ਸੀਗੀ, ਜਿੱਦਾਂ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ, ਪਿਛਲੇ ਸਾਲ ਵਾਲੀ ਦੇ ਵਿੱਚ ਇਹ ਓਪਨ ਸੀ ਤੇ ਹੁਣ ਇਹਨੂੰ ਕਵਰ ਕਰ ਦਿੱਤਾ। ਦੋਸਤੋ, ਸਾਹਮਣੇ ਨਾਲ ਹੀ ਇਹਦੇ ਅੱਗੇ ਆ ਜੀ ਇਹਦੇ ਗੁਰੂ ਦੱਤਾਤਰੇ ਜੀ, ਤੇ ਜਿਨ੍ਹਾਂ ਦੇ ਫੁੱਲ ਵਲੌਗ ਮੈਂ ਪਾਇਓ ਆ, ਉਹ ਮੈਂ ਇਸ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗਾ, ਜਿਹੜੇ ਜੂਨਾਗੜ੍ਹ ਦੇ ਪੂਰੇ ਫੁੱਲ ਵਲੌਗ ਆ ਨਾ ਪਿਛਲੇ ਸਾਲ ਦੇ। ਤੇ ਉਹਦੇ ਬਿਲਕੁਲ ਆਪੋਜ਼ਿਟ ਰਾਧਾ ਜੀ ਤੇ ਕ੍ਰਿਸ਼ਨ ਜੀ ਦੀ ਮੂਰਤੀ ਸਥਾਪਨਾ ਹੋਈ ਹੈ ਨਾ। ਤੁਹਾਨੂੰ ਦਰਸ਼ਨ ਕਰਾਉਂਦੇ ਆ ਬਾਬਾ ਜੀ ਦੇ ਪਵਿੱਤਰ ਧੂਣੇ ਦੇ, ਜਿਹੜਾ ਅਖੰਡ ਚੱਲਦਾ ਆ ਰਿਹਾ ਹੈ। ਇੱਥੋਂ ਦੀ ਮਾਨਤਾ ਹੈ ਵੀ ਬਾਬਾ ਜੀ ਦੇ ਹੱਥਾਂ ਦਾ ਧੂਣਾ ਇਹ ਚੱਲਦਾ ਆ ਰਿਹਾ। ਤੇ ਪਹਿਲਾਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਫਿਰ ਪੰਡਿਤ ਜੀ ਕੋਲੋਂ ਇੱਥੇ ਦੇ ਇਤਿਹਾਸ ਬਾਰੇ ਇਹਨਾਂ ਦੇ ਕੋਲੋਂ ਵੀ ਜਾਣੂ ਕਰਵਾਉਂਦੇ ਆ। ਲਓ ਜੀ, ਕਰੋ ਦਰਸ਼ਨ। ਇਹ ਬਾਬਾ ਜੀ ਦਾ ਆਸਣ। ਜੈ।
ਤੇ ਇਹ ਆ ਜੀ ਉਹ ਧੂਣਾ ਬਾਬਾ ਪੌਣਾ ਹਰੀ ਜੀ ਦਾ, ਤੇ ਜਿਹੜਾ ਪੌਣਾ ਹਰੀ ਦੇ ਹੱਥਾਂ ਦਾ ਕਹਿੰਦੇ ਚੱਲਦਾ ਆ ਰਿਹਾ ਅਖੰਡ ਧੂਣਾ ਬਾਬਾ ਜੀ ਦਾ। ਆਓ ਜੀ ਤੇ ਕਰਦੇ ਆ ਇੱਥੇ ਪੰਡਤ ਜੀ ਨਾਲ। ਪੰਡਤ ਜੀ, ਕੀ ਨਾਂ ਤੁਹਾਡਾ?
ਅਜੂ ਕੁਮਾਰ।
ਹਾਂਜੀ?
ਅਜੂ ਕੁਮਾਰ।
ਅਜੂ ਕੁਮਾਰ। ਪੰਡਤ ਜੀ, ਧੂਣੇ ਬਾਰੇ ਦੱਸੋ।
पुराना चला हुआ है, बाबा जी के टाइम का धूना चला हुआ है।
बाबा जी का टाइम का?
हाँ जी, हाँ जी।
ठीक है जी। अखंड धूना चलता है, तभी से चल रहा है ना?
तभी से चल रहा है।
ਤੇ ਜਿਹੜੇ ਅੰਦਰ ਤੁਸੀਂ ਉਹ ਦੂਜੇ ਸਥਾਨ ਸੀ ਲੱਸੀਆਂ ਰੋਟੀਆਂ ਵਾਲਾ ਨਾ, ਤੇ ਉਹ ਜਿਹੜੀ ਕੁੱਜੀ ਸੀ ਉਹਦੇ ਬਾਰੇ ਵੀ ਦੱਸਿਓ, ਉਹ ਕਾਹਦੀ ਆ ਤੇ ਉਹਦਾ ਕੀ ਬੈਕਗ੍ਰਾਉਂਡ ਆ?
वो जी बाबा जी के टाइम की है। उस टाइम जब रत्नो माई बाबा जी के लिए लस्सी लेके आते थे तो उसी में लेके आते थे वो।
ਉਹ ਕੁੱਜੀ 'ਚ ਲੈ ਕੇ ਆਤੀ। ਇਹ उसी टाइम से पड़ी हुई है यहाँ पे ना?
पड़ी हुई है।
जी जी। ਮੈਂ ਜ਼ਿਆਦਾ ਸੰਗਤਾਂ ਨੂੰ ਨਹੀਂ ਪਤਾ ਇਹਦੇ ਬਾਰੇ ਨਾ, जो पूछता उसी को पता है ना।
हाँ जी, हाँ जी।
चलो, अपनी वीडियो के माध्यम से सबको मालूम पड़ जाएगा ना। ਓਕੇ। ਤੇ ਬਾਬਾ ਬਾਲਕ ਨਾਥ ਜੀ ਨੇ ਮਾਤਾ ਰਤਨੋ ਜੀ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਬੋਹੜ 'ਚ ਚਿਮਟਾ ਮਾਰ ਕੇ ਕਿਉਂ ਕੱਢ ਕੇ ਦਿਖਾਈ ਸੀ? ਕੀ ਗੱਲ ਹੋਈ ਸੀ ਵੀ ਮਾਤਾ ਰਤਨੋ ਨੇ ਬਾਬਾ ਬਾਲਕ ਨਾਥ ਜੀ ਨੂੰ ਮਿਹਣੇ ਮਾਰੇ ਆ? ਤੇ ਆਪਾਂ ਪੰਡਤ ਜੀ ਤੋਂ ਦੱਸਦੇ ਆ, ਪੁੱਛਦੇ ਆ ਸਾਰੀ ਗੱਲਬਾਤ। ਮੈਂ ਪਿਛਲੀ ਵੀਡੀਓ 'ਚ ਵੀ ਇਹ ਸਾਰਾ ਜ਼ਿਕਰ ਕੀਤਾ ਆ। ਤੇ ਹਾਂਜੀ ਪੰਡਤ ਜੀ।
जब बाबा जी माता रत्नो दी गौआं चरांदे थे ना, उस टाइम पर क्या बोलते, जो गायें थी, वो लोगों के खेतों में चली गई थी।
हाँ जी। जी।
तो लोगों ने ताने मारे थे कि जो तूने जोगी रखा हुआ है, वो खुद तो तपस्या के लिए बैठ जाता है और सारी गौएं जो है हमारे खेत खा लिए है, तो हमारी सारी फसलें जो है उजाड़ दी थी। तो उस करके जो है रत्नो माई ने बाबा जी को बोला कि मैं तेरे को 12 साल लस्सी और रोटी देती रही और तूने मेरे को ये सिला दिया उसका कि लोगों के खेत हाँ, उजाड़ दिए।
जी, जी। लोगों के खेत उजाड़ दिए। जी जी।
हाँ जी।
तो इसीलिए बाबा जी ने फिर
बाबा जी ने, और उस टाइम क्या हुआ था कि बाबा जी का टाइम भी पूरा हो गया था।
उनका 12 साल, जी, जी, जी।
12 साल पूरे जो उनका कर्जा था पिछले उसका, वो उन्होंने पूरा कर हाँ जी, माता धर्मो के टाइम का जो कर्जा था ना, 12 साल का, 12 घड़ियों का, वो ऋण उन्होंने पूरा कर दिया था।
माता धर्मो के। हाँ जी। जी, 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 जी।
उसमें फिर वो चले गए।
ਸੀਗਾ ਜੀ ਉਹ ਇਤਿਹਾਸ ਜਿਹਦੇ ਕਰਕੇ ਬਾਬਾ ਬਾਲਕ ਨਾਥ ਜੀ ਨੇ ਮਾਤਾ ਰਤਨੋ ਜੀ ਨੂੰ 12 ਸਾਲ ਦੀਆਂ ਰੋਟੀਆਂ ਤੇ ਲੱਸੀ ਬੋਹੜ ਦੇ ਵਿੱਚ ਚਿਮਟਾ ਮਾਰ ਕੇ ਕੱਢ ਕੇ ਦਿਖਾਈ ਸੀ। ਤੇ ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੀਂ ਵੀਡੀਓ ਦੇ ਵਿੱਚ ਇੱਕ ਨਵੇਂ ਵਲੌਗ ਦੇ ਨਾਲ। ਤਦ ਤੱਕ ਦੇਖਦੇ ਰਹੋ ਆਪਣੇ ਭਰਾ ਦਾ ਚੈਨਲ Great Telecast. ਜੈ ਬਾਬੇ ਦੀ।